ਸਤਿ ਸ਼੍ਰੀ ਅਕਾਲ ਜੀ। ਗੱਲ ਕਰਨੀ ਅਮਰ ਸਿੰਘ ਚਮਕੀਲੇ ਦੀ, ਦਰਿਆ ਦਿਲੀ ਦੀ। ਇਹ ਕਿੱਸਾ ਉਹ ਆ ਕਿ ਇੱਕ ਮਾਤਾ ਚਮਕੀਲੇ ਦੇ ਲੁਧਿਆਣੇ ਆਫਿਸ ਆਂਦੀ ਆ, ਕਹਿੰਦੀ ਚਮਕੀਲੇ ਪੁੱਤ ਮੇਰਾ ਕੰਮ ਇੱਕ ਕਰ। ਤੇ ਕਹਿੰਦੇ ਚਮਕੀਲਾ ਕਹਿੰਦਾ ਦੱਸ ਮਾਤਾ। ਚਮਕੀਲੇ ਨੂੰ ਲੱਗਾ ਪਈ ਕੋਈ ਪੈਸਿਆਂ ਪੂਸਿਆਂ ਦਾ ਹੋਣਾ ਜਾਂ ਕੋਈ ਮਾਤਾ ਨੂੰ ਲੋੜ ਹੋਣੀ ਆ ਜਾਂ ਇਲਾਜ ਅਲੂਜ ਦੀ ਲੋੜ ਹੋਣੀ ਆ। ਕਹਿੰਦੀ ਨਹੀਂ ਪੁੱਤ, ਮੈਂ ਇੱਕ ਹੋਰੇ ਉਲਝਣ ਦੇ ਵਿੱਚ ਆ। ਕਹਿੰਦਾ ਮਾਤਾ ਦੱਸ, ਜੇ ਮੇਰੇ ਕਰਨ ਲਾਇਕ ਹੋਈ ਗੱਲ ਹੈ ਨਾ ਤੇ ਮੈਂ ਜ਼ਰੂਰ ਕਰੂੰ। ਕਹਿੰਦੀ ਪੁੱਤ ਮੇਰਾ ਕੱਲਾ ਹੀ ਕੱਲਾ ਮੁੰਡਾ ਆ, ਉਹ ਕਹਿੰਦਾ ਮੈਂ ਕੜਮਾਈ ਮੈਂ ਵਿਆਹ ਤਾਂ ਕਰਾਣਾ ਆ ਜੇ ਚਮਕੀਲੇ ਦਾ ਅਖਾੜਾ ਲੱਗੂਗਾ। ਕਹਿੰਦੀ ਪੁੱਤ ਹੁਣ ਸਾਡੇ ਕੋਲ ਇੰਨੇ ਪੈਸੇ ਨਹੀਂ, ਨਾ ਹੀ ਸਾਡੇ ਕੋਲ ਇੰਨੀ ਪੂੰਜੀ ਆ ਤੇ ਜਿਹੜਾ ਅਸੀਂ ਤੈਨੂੰ ਸੱਦ ਲਈਏ, ਤੇਰਾ ਅਖਾੜਾ ਲਵਾ ਲਈਏ। ਕਹਿੰਦਾ ਮਾਤਾ ਫਿਰ ਮੈਂ ਕੀ ਕਰ ਸਕਦਾ? ਕਹਿੰਦੀ ਪੁੱਤ ਤੂੰ ਅਖਾੜਾ ਜ਼ਰੂਰ ਲਾ, ਤਾਂ ਮੇਰੇ ਮੁੰਡੇ ਨੇ ਵਿਆਹ ਕਰਾਣਾ। ਕਹਿੰਦਾ ਜਾ ਮਾਤਾ ਚਲ ਜਾ, ਮੈਂ ਤੈਨੂੰ ਸੁਨੇਹਾ ਭੇਜੂੰਗਾ, ਉਸ ਦਿਨ ਦਾ ਤੂੰ ਵਿਆਹ ਰੱਖੀਂ ਜਿੱਦਣ ਅਸੀਂ ਵਿਹਲੇ ਹੋਏ। ਚਮਕੀਲੇ ਨੇ ਆਪਣੇ ਮੈਨੇਜਰ ਨੂੰ ਕਿਹਾ ਵੀ ਭਾਈ ਤੂੰ ਦੇਖ ਟਾਈਮ, ਤਿੰਨਾਂ ਮਹੀਨਿਆਂ ਦੇ ਵਿੱਚ ਇੱਕ ਦਿਨ ਵਿਹਲਾ ਸੀਗਾ, ਅੱਧਾ ਦਿਨ। ਤੇ ਉਦਣ ਕਹਿੰਦੇ ਚਮਕੀਲੇ ਨੇ ਫਿਰ ਕਿਹਾ, ਮਾਤਾ ਨੂੰ ਸੁਨੇਹਾ ਭੇਜਿਆ ਵੀ ਮਾਤਾ ਲੈ ਹੁਣ ਰੱਖ ਲਾ ਵਿਆਹ ਤੇ ਮੈਂ ਤੇਰੇ ਮੁੰਡੇ ਦੇ ਵਿਆਹ ਤੇ ਅਖਾੜਾ ਲਾਣ ਆਉਂਗਾ। ਤੇ ਕਹਿੰਦੇ ਉਸ ਮਾਈ ਦਾ ਚਮਕੀਲੇ ਨੇ ਮਾਣ ਰੱਖਿਆ ਤੇ ਉਸ ਦਿਨ ਫਿਰ ਚਮਕੀਲਾ ਅਖਾੜਾ ਲਾਣ ਗਿਆ ਤੇ ਮਾਤਾ ਨੇ ਆਪਣੇ ਮੁੰਡੇ ਦਾ ਉਸ ਦਿਨ ਵਿਆਹ ਰੱਖਿਆ। ਤੇ ਫਿਰ ਉਸ ਮੁੰਡੇ ਦਾ ਵਿਆਹ ਹੋਇਆ ਤੇ ਮਾਤਾ ਨੂੰ ਸੁੱਖ ਹੋਇਆ। ਤੇ ਕਿਉਂਕਿ ਮਾਤਾ ਨੂੰ ਇਹ ਸੀ ਮੇਰੇ ਪੁੱਤ ਦਾ ਘਰ ਵਸ ਜਾਵੇ ਵੀ ਅੜਿਆ ਪਿਆ, ਪਹਿਲਾਂ ਦੋ ਚਾਰ ਰਿਸ਼ਤੇ ਮੋੜ ਦਿੱਤੇ ਸੀ ਉਹਨੇ, ਤੇ ਮਾਤਾ ਨੂੰ ਡਰ ਲੱਗਦਾ ਸੀ ਕਿ ਮੁੰਡਾ ਮੇਰਾ ਵਿਆਹਣ ਤੋਂ ਰਹਿ ਜਾਣਾ, ਲੋਕਾਂ ਨੇ ਏਦਾਂ ਰਿਸ਼ਤੇ ਨਹੀਂ ਕਰਨੇ, ਕਹਿਣਾ ਤਾਂ ਮੂਰਖ ਵਾ ਜਿਹੜਾ ਕਹਿੰਦਾ ਚਮਕੀਲਾ ਹੀ ਲੱਗੂ ਚਮਕੀਲਾ। ਤੇ ਚਮਕੀਲੇ ਨੇ ਵੀ ਮਾਤਾ ਦੀ ਇੱਜ਼ਤ ਰੱਖੀ, ਮਾਣ ਰੱਖਿਆ, ਸਤਿਕਾਰ ਰੱਖਿਆ। ਦਰਿਆ ਦਿਲ ਤੇ ਚੰਗੇ, ਇੰਨਾ ਕੁ ਚੰਗਾ ਸੀ ਕਹਿੰਦੇ ਚਮਕੀਲਾ, ਦਿਲੋਂ ਦੁੱਖ ਕਰਦਾ ਸੀ ਤੇ ਇੰਨੀ ਕੁ ਮਾਤਾ ਦੀ ਉਹਨੇ ਕਦਰ ਕੀਤੀ ਤੇ ਉਸ ਮਾਤਾ ਨੇ ਦਿਲੋਂ ਅਸੀਸਾਂ ਫਿਰ ਅਮਰ ਸਿੰਘ ਚਮਕੀਲੇ ਨੂੰ ਦਿੱਤੀਆਂ ਤੇ ਮੁਫਤ ਅਖਾੜਾ ਲਾ ਕੇ ਉਸ ਮਾਤਾ ਦੇ ਮੁੰਡੇ ਦੇ ਵਿਆਹ 'ਚ ਅਮਰ ਸਿੰਘ ਚਮਕੀਲਾ ਆਇਆ ਸੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਮੈਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਆ। ਮੈਂ ਇੰਨਾ ਕੁ ਚਮਕੀਲੇ ਨੂੰ ਪਿਆਰ ਕਰਦਾ ਆ ਤੇ ਮਾਤਾ ਦੀ ਚਮਕੀਲੇ ਨੇ ਮੋੜੀ ਨਹੀਂ, ਐਦਾਂ ਦਾ ਦਰਿਆ ਦਿਲ ਅਮਰ ਸਿੰਘ ਚਮਕੀਲਾ ਸੀ।